ਰਾਤ ਦੇ ਲਗਭਗ 12 ਵੱਜ ਰਹੇ ਸੀ। ਸਮੀਰ ਅਤੇ ਉਸਦੀ ਪਤਨੀ ਕਾਜਲ ਗਹਿਰੀ ਨੀਂਦ ਵਿੱਚ ਸੋਏ ਸੀ। ਉਸੇ ਵਕਤ ਸਮੀਰ ਨੂੰ ਅਜਿਹਾ ਮਹਿਸੂਸ ਹੋਇਆ ਜਿਵੇਂ ਕੋਈ ਉਸਨੂੰ ਹਿਲਾ ਰਿਹਾ ਹੈ। ਉਸਨੇ ਝਟਕੇ ਨਾਲ ਅੱਖ ਖੋਲ੍ਹੀ ਤਾਂ ਦੇਖਿਆ ਕਿ ਕਾਜਲ ਦਰਦ ਨਾਲ ਛਟਪਟਾ ਰਹੀ ਸੀ ਤੇ ਬੋਲੀ, ਉੱਠੋ ਸਮੀਰ, ਦੇਖੋ ਮੇਰੇ ਪੇਟ ਵਿੱਚ ਬਹੁਤ ਦਰਦ ਹੋ ਰਿਹਾ ਹੈ, ਮੇਰੀ ਬਰਦਾਸ਼ਤ ਤੋਂ ਬਾਹਰ ਹੈ। ਸਮੀਰ ਫਟਾਫਟ ਉੱਠ ਕੇ ਬੈਠ ਗਿਆ। ਪਤਨੀ ਦੇ ਮੱਥੇ ਤੇ ਪਸੀਨੇ ਦੀਆਂ ਬੂੰਦਾਂ ਤੇ ਉਸਦੀ ਵਿਗੜਦੀ ਹਾਲਤ ਦੇਖ ਕੇ ਉਹ ਬੇਚੈਨ ਹੋ ਉੱਠਿਆ। ਉਸਨੇ ਛੇਤੀ ਨਾਲ ਐਂਬੂਲੈਂਸ ਨੂੰ ਫੋਨ ਕੀਤਾ ਤੇ ਨਾਲ ਵਾਲੇ ਕਮਰੇ ਵਿੱਚ ਸੋਈ ਹੋਈ ਆਪਣੀ ਮਾਂ ਮਮਤਾ ਜੀ ਨੂੰ ਜਗਾਉਂਦੇ ਹੋਏ ਕਿਹਾ, ਮੰਮੀ ਉੱਠੋ, ਕਾਜਲ ਦੀ ਤਬੀਅਤ ਬਹੁਤ ਵਿਗੜ ਰਹੀ ਹੈ, ਉਸ ਤੋਂ ਪੇਟ ਦਾ ਦਰਦ ਬਰਦਾਸ਼ਤ ਨਹੀਂ ਹੋ ਰਿਹਾ। ਮਮਤਾ ਜੀ ਅੱਖਾਂ ਮਲਦੇ ਹੋਏ ਬਾਹਰ ਆਈ, ਉਬਾਸੀ ਲੈਂਦੇ ਹੋਏ ਬੋਲੀ, ਪ੍ਰੈਗਨੈਂਸੀ ਦੇ ਸਮੇਂ ਵਿੱਚ ਅਜਿਹੀਆਂ ਛੋਟੀਆਂ-ਮੋਟੀਆਂ ਦਿੱਕਤਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ, ਜ਼ਿਆਦਾ ਪਰੇਸ਼ਾਨ ਹੋਣ ਦੀ ਕੋਈ ਜ਼ਰੂਰਤ ਨਹੀਂ। ਬਹੂ ਨੂੰ ਗੈਸ ਹੋ ਗਈ ਹੋਵੇਗੀ, ਨਮਕ ਅਜਵਾਇਣ ਖਾਊਗੀ ਤਾਂ ਠੀਕ ਹੋ ਜਾਊ, ਤੂੰ ਫਿਕਰ ਨਾ ਕਰ। ਪਰ ਕਾਜਲ ਨੇ ਦਰਦ ਨਾਲ ਤੜਪਦੇ ਹੋਏ ਕਿਹਾ, ਨਹੀਂ ਮੰਮੀ ਜੀ, ਇਹ ਕੁਝ ਅਜੀਬ ਜਿਹਾ ਦਰਦ ਹੈ, ਮੈਨੂੰ ਬਹੁਤ ਘਬਰਾਹਟ ਹੋ ਰਹੀ ਹੈ। ਬਾਹਰ ਐਂਬੂਲੈਂਸ ਵੀ ਆ ਗਈ। ਮੰਮੀ ਤੁਸੀਂ ਘਰ ਰਹੋ, ਮੈਂ ਕਾਜਲ ਨੂੰ ਲੈ ਕੇ ਹਸਪਤਾਲ ਜਾ ਰਿਹਾ। ਇੰਨਾ ਕਹਿ ਕੇ ਸਮੀਰ ਕਾਜਲ ਨੂੰ ਲੈ ਹਸਪਤਾਲ ਚਲਾ ਗਿਆ। ਹਸਪਤਾਲ ਪਹੁੰਚਣ ਤੇ ਡਾਕਟਰਾਂ ਨੇ ਤੁਰੰਤ ਇਲਾਜ ਸ਼ੁਰੂ ਕੀਤਾ। ਜਾਂਚ ਤੋਂ ਬਾਅਦ ਡਾਕਟਰ ਨੇ ਦੱਸਿਆ ਕਿ ਕੁਝ ਪਰੇਸ਼ਾਨੀਆਂ ਦੇ ਕਾਰਨ ਕਾਜਲ ਨੂੰ ਇਹ ਸਾਰੀ ਪ੍ਰੋਬਲਮ ਆਈ ਹੈ। ਅਜਿਹੇ ਵਿੱਚ ਉਸ ਨੂੰ ਪੂਰੀ ਤਰ੍ਹਾਂ ਬੈੱਡ ਰੈਸਟ ਕਰਨੀ ਪਵੇਗੀ, ਨਹੀਂ ਤਾਂ ਬੱਚੇ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਡਾਕਟਰ ਦੀ ਗੱਲ ਸੁਣ ਕੇ ਸਮੀਰ ਬਹੁਤ ਘਬਰਾ ਗਿਆ। ਵਿਆਹ ਤੋਂ 7 ਸਾਲ ਬਾਅਦ, ਕਈ ਇਲਾਜਾਂ ਤੋਂ ਬਾਅਦ ਹੁਣ ਜਾ ਕੇ ਉਹਨਾਂ ਨੂੰ ਮਾਤਾ-ਪਿਤਾ ਬਣਨ ਦਾ ਸੁੱਖ ਮਿਲਣ ਲੱਗਿਆ ਸੀ। ਇਸ ਬੱਚੇ ਨੂੰ ਲੈ ਕੇ ਕਾਜਲ ਦੇ ਕਈ ਸੁਪਨੇ ਜੁੜੇ ਹੋਏ ਸੀ ਤੇ ਸਮੀਰ ਉਹਨਾਂ ਸੁਪਨਿਆਂ ਨੂੰ ਟੁੱਟਣ ਨਹੀਂ ਸੀ ਦੇਣਾ ਚਾਹੁੰਦਾ। 3 ਦਿਨ ਬਾਅਦ ਕਾਜਲ ਹਸਪਤਾਲ ਤੋਂ ਘਰ ਆ ਗਈ। ਹਜੇ ਉਸ ਦਾ 5ਵਾਂ ਮਹੀਨਾ ਚੱਲ ਰਿਹਾ ਸੀ, ਇਸ ਲਈ ਉਸ ਨੂੰ ਵਿਸ਼ੇਸ਼ ਦੇਖਭਾਲ ਦੀ ਜ਼ਰੂਰਤ ਸੀ। ਘਰ ਵਿੱਚ ਸਮੀਰ ਦੀ ਮਾਂ ਤੇ ਇੱਕ ਕੰਮ ਵਾਲੀ ਬਾਈ ਸੀ, ਪਰ ਉਹ ਬਸ ਸਾਫ਼ ਸਫਾਈ ਕਰਕੇ ਚਲੀ ਜਾਂਦੀ, ਸਾਰਾ ਦਿਨ ਘਰ ਨਹੀਂ ਸੀ ਰਹਿ ਸਕਦੀ ਤੇ ਮਮਤਾ ਜੀ ਆਪਣੇ ਗੋਡਿਆਂ ਦੇ ਦਰਦ ਨਾਲ ਪਰੇਸ਼ਾਨ ਰਹਿੰਦੀ ਸੀ। ਸਮੀਰ ਕਾਜਲ ਨੂੰ ਉਸਦੇ ਪੇਕੇ ਵੀ ਨਹੀਂ ਸੀ ਭੇਜਣਾ ਚਾਹੁੰਦਾ। ਅਜਿਹੇ ਟਾਈਮ ਵਿੱਚ ਸਮੀਰ ਨੇ ਕਾਜਲ ਦੀ ਮਾਂ ਨਾਲ ਗੱਲ ਕੀਤੀ ਤੇ ਆਪਣੀ ਸਾਰੀ ਪਰੇਸ਼ਾਨੀ ਉਹਨਾਂ ਨੂੰ ਦੱਸੀ। ਉਹਨਾਂ ਨੇ ਕਿਹਾ, ਸਮੀਰ ਮੈਂ ਤਾਂ ਨਹੀਂ ਆ ਸਕਦੀ ਪੁੱਤ, ਪਰ ਮੈਂ ਸਿਮਰਨ ਨੂੰ ਭੇਜ ਦਿੰਦੀ ਹਾਂ, ਉਹ ਜ਼ਰੂਰ ਮਦਦ ਕਰ ਦੇਵੇਗੀ। ਸਮੀਰ ਨੇ ਧੰਨਵਾਦ ਕਹਿੰਦੇ ਹੋਏ ਸਹਿਮਤੀ ਦੇ ਦਿੱਤੀ। ਸਿਮਰਨ, ਜੋ ਲਗਭਗ 20-21 ਸਾਲ ਦੀ ਸੀ, ਹਸਮੁਖ ਤੇ ਚੁਲਬੁਲੀ ਸੁਭਾਅ ਦੀ ਕੁੜੀ ਸੀ, ਇਹ ਸੁਣ ਕੇ ਖੁਸ਼ ਹੋ ਗਈ ਕਿ ਉਸ ਨੂੰ ਦੀਦੀ ਤੇ ਜੀਜਾ ਜੀ ਦੇ ਨਾਲ ਰਹਿਣ ਦਾ ਮੌਕਾ ਮਿਲੂਗਾ।
ਜਿਵੇਂ ਹੀ ਉਹ ਘਰ ਪਹੁੰਚੀ, ਕਾਜਲ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਉਸਨੇ ਆਉਂਦੇ ਹੀ ਪੂਰੇ ਘਰ ਤੇ ਦੀਦੀ ਦੀ ਦੇਖਭਾਲ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸੰਭਾਲ ਲਈਆਂ। ਪਹਿਲਾਂ ਜਦੋਂ ਸਮੀਰ ਦਫ਼ਤਰ ਚਲਾ ਜਾਂਦਾ ਸੀ ਤਾਂ ਕਾਜਲ ਇਕੱਲੀ ਰਹਿ ਜਾਂਦੀ, ਪਰ ਹੁਣ ਸਿਮਰਨ ਦੀ ਵਜ੍ਹਾ ਕਰਕੇ ਉਸ ਨੂੰ ਬਹੁਤ ਚੰਗਾ ਲੱਗਣ ਲੱਗਿਆ ਸੀ। ਘਰ ਦਾ ਮਾਹੌਲ ਵੀ ਖੁਸ਼ਨੁਮਾ ਹੋ ਗਿਆ। ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਮਮਤਾ ਜੀ ਜਦੋਂ ਵੀ ਸਿਮਰਨ ਨੂੰ ਫੋਨ ਚਲਾਉਂਦੇ ਦੇਖਦੀ ਤਾਂ ਚਿੜ ਜਾਂਦੀ। ਉਹਨਾਂ ਨੂੰ ਲੱਗਦਾ ਕਿ ਉਹ ਕੰਮ ਕਰਨ ਨਹੀਂ, ਆਰਾਮ ਕਰਨ ਆਈ ਹੈ। ਉਹ ਜਦ ਵੀ ਸਿਮਰਨ ਨੂੰ ਬੈਠਿਆਂ ਦੇਖਦੀ ਤਾਂ ਕੋਈ ਨਾ ਕੋਈ ਕੰਮ ਦੱਸ ਕੇ ਉਸ ਨੂੰ ਉਠਾ ਦਿੰਦੀ। ਸਿਮਰਨ ਉਹਨਾਂ ਦੀ ਇਸ ਸੋਚ ਨੂੰ ਸਮਝ ਨਹੀਂ ਸੀ ਪਾ ਰਹੀ, ਪਰ ਉਹ ਸਹਿਜ ਸਾਰਾ ਕੰਮ ਕਰਦੀ ਰਹਿੰਦੀ। ਇੱਕ ਦਿਨ ਦੁਪਹਿਰ ਦੇ ਖਾਣੇ ਤੋਂ ਬਾਅਦ ਕਾਜਲ ਤੇ ਮਮਤਾ ਜੀ ਆਪਣੇ ਆਪਣੇ ਕਮਰੇ ਵਿੱਚ ਆਰਾਮ ਕਰ ਰਹੀਆਂ ਸੀ। ਸਿਮਰਨ ਥੋੜ੍ਹੀ ਜ਼ਿਆਦਾ ਥੱਕੀ ਹੋਣ ਕਰਕੇ ਰਸੋਈ ਸਾਫ਼ ਕੀਤੇ ਬਿਨਾਂ ਹੀ ਕਮਰੇ ਵਿੱਚ ਲੇਟ ਗਈ ਤੇ ਮੋਬਾਈਲ ਤੇ ਆਪਣੀਆਂ ਸਹੇਲੀਆਂ ਦੇ ਨਾਲ ਚੈਟ ਕਰਨ ਲੱਗੀ। ਇਸ ਦੌਰਾਨ ਮਮਤਾ ਜੀ ਰਸੋਈ ਵਿੱਚ ਪਾਣੀ ਪੀਣ ਆਈ। ਗੰਦੀ ਰਸੋਈ ਦੇਖ ਕੇ ਉਹਨਾਂ ਦਾ ਗੁੱਸਾ ਫਟ ਪਿਆ। ਜਦ ਉਹਨਾਂ ਨੇ ਦੇਖਿਆ ਕਿ ਸਿਮਰਨ ਕਮਰੇ ਵਿੱਚ ਆਰਾਮ ਨਾਲ ਪਈ ਹੈ, ਭੜਕ ਕੇ ਬੋਲੀ, "ਸਿਮਰਨ, ਤੂੰ ਇੱਥੇ ਆਰਾਮ ਕਰਨ ਆਈ ਐ? ਰਸੋਈ ਦਾ ਹਾਲ ਦੇਖ ਜਰਾ, ਕਿੰਨੀ ਗੰਦੀ ਪਈ ਐ। ਜੇ ਕੋਈ ਜ਼ਿੰਮੇਵਾਰੀ ਚੱਕੀਏ ਤਾਂ ਉਸ ਨੂੰ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਣਾ ਚਾਹੀਦਾ ਹੈ। ਤੂੰ ਇੱਥੇ ਕੰਮ ਕਰਨ ਆਈ ਐ, ਮਜ਼ੇ ਨਹੀਂ।" ਸਿਮਰਨ ਇੱਕਦਮ ਹੈਰਾਨ ਰਹਿ ਗਈ। ਉਸਨੇ ਤੁਰੰਤ ਮੋਬਾਈਲ ਬੈੱਡ ਤੇ ਰੱਖਿਆ ਤੇ ਰਸੋਈ ਵੱਲ ਚਲੀ ਗਈ, ਪਰ ਮਮਤਾ ਜੀ ਦੀਆਂ ਗੱਲਾਂ ਉਸਦੇ ਦਿਲ ਵਿੱਚ ਚੁੱਭ ਗਈਆਂ। ਰਸੋਈ ਸਾਫ਼ ਕਰਕੇ ਉਹ ਵਾਪਸ ਆਈ ਤਾਂ ਉਸਨੇ ਦੇਖਿਆ ਕਿ ਮਮਤਾ ਜੀ ਬਾਲਕਨੀ ਵਿੱਚ ਖੜ੍ਹੀ ਹੋ ਕੇ ਕਿਸੇ ਨੂੰ ਫੋਨ ਤੇ ਕਹਿ ਰਹੀ ਸੀ, "ਕਾਜਲ ਦੀ ਭੈਣ ਤਾਂ ਇੱਥੇ ਆ ਕੇ ਮਹਾਰਾਣੀ ਬਣ ਗਈ ਹੈ। ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ, ਮੁਫਤ ਦੀਆਂ ਰੋਟੀਆਂ ਤੋੜਦੀ ਹੈ, ਅਹਿਸਾਨ ਜਤਾਉਂਦੀ ਹੈ ਜਿਵੇਂ ਬਹੁਤ ਬੜੀ ਮਦਦ ਕਰ ਰਹੀ ਹੈ। ਨੌਕਰਾਣੀਆਂ ਨਾਲੋਂ ਘੱਟ ਨਹੀਂ ਇਹ ਕੁੜੀ।" ਇਹ ਸੁਣ ਕੇ ਸਿਮਰਨ ਦਾ ਮਨ ਬਹੁਤ ਦੁਖੀ ਹੋਇਆ। ਰੋਣ ਲੱਗੀ ਤੇ ਸੋਚਿਆ, ਜੇ ਦੀਦੀ ਪ੍ਰੈਗਨੈਂਟ ਨਾ ਹੁੰਦੀ ਤਾਂ ਉਹ ਹੁਣੇ ਇਸੇ ਵਕਤ ਆਪਣੇ ਘਰ ਵਾਪਸ ਚਲੀ ਜਾਂਦੀ। ਸ਼ਾਮ ਨੂੰ ਸਮੀਰ ਜਦੋਂ ਦਫ਼ਤਰ ਤੋਂ ਵਾਪਸ ਆਇਆ, ਚਾਹ ਨਾਸ਼ਤਾ ਤਿਆਰ ਨਹੀਂ ਸੀ। ਉਹ ਸਿਮਰਨ ਦੇ ਕੋਲ ਗਿਆ ਤੇ ਬੋਲਿਆ, "ਅੱਜ ਮੇਰੀ ਸਾਲੀ ਸਾਹਿਬਾ ਬਹੁਤ ਖਾਮੋਸ਼ ਲੱਗ ਰਹੀ ਹੈ। ਦਫ਼ਤਰ ਤੋਂ ਥੱਕੇ ਹਾਰੇ ਜੀਜਾ ਜੀ ਆਏ ਨੇ, ਕੀ ਤੂੰ ਚਾਹ ਵੀ ਨਹੀਂ ਪਿਲਾਏਂਗੀ?" ਸਿਮਰਨ ਨੇ ਗੰਭੀਰ ਆਵਾਜ਼ ਵਿੱਚ ਕਿਹਾ, "ਜੀਜਾ ਜੀ, ਅੱਜ ਮਜ਼ਾਕ ਦਾ ਕੋਈ ਮੂਡ ਨਹੀਂ। ਪਹਿਲਾਂ ਚੱਲੋ, ਮਾਸੀ ਜੀ ਨਾਲ ਗੱਲ ਕਰਨੀ ਹੈ ਤੁਹਾਡੇ ਸਾਹਮਣੇ।" ਸਮੀਰ ਕੁਝ ਸਮਝ ਨਹੀਂ ਸਕਿਆ, ਪਰ ਉਸਦੇ ਚਿਹਰੇ ਦੀ ਗੰਭੀਰਤਾ ਦੇਖ ਕੇ ਉਸਦੇ ਨਾਲ ਮਾਂ ਦੇ ਕਮਰੇ ਵਿੱਚ ਗਿਆ।
ਸਿਮਰਨ ਨੇ ਮਮਤਾ ਜੀ ਨੂੰ ਸਿੱਧਾ ਸਵਾਲ ਕੀਤਾ, ਮਾਸੀ ਜੀ, ਕੀ ਮੇਰੇ ਇੱਥੇ ਰਹਿਣ ਨਾਲ ਤੁਹਾਨੂੰ ਕੋਈ ਪਰੇਸ਼ਾਨੀ ਹੈ? ਮਮਤਾ ਜੀ ਇੱਕਦਮ ਡਰ ਗਈ। ਨਹੀਂ ਪੁੱਤ, ਅਜਿਹੀਆਂ ਗੱਲਾਂ ਕਿਉਂ ਕਰ ਰਹੀ ਹੈਂ? ਸਿਮਰਨ ਨੇ ਰੋਂਦੇ ਹੋਏ ਕਿਹਾ, ਤੁਸੀਂ ਅੱਜ ਦੁਪਹਿਰੇ ਫੋਨ ਤੇ ਜੋ ਕਿਹਾ ਉਹ ਮੈਂ ਸਭ ਸੁਣ ਲਿਆ ਸੀ। ਕੀ ਮੈਂ ਕੋਈ ਨੌਕਰਾਣੀ ਹਾਂ? ਮੈਂ ਕਦੇ ਕੋਈ ਸ਼ਿਕਾਇਤ ਨਹੀਂ ਕੀਤੀ, ਪਰ ਤੁਸੀਂ ਹਮੇਸ਼ਾ ਮੇਰੇ ਪਿੱਛੇ ਪਏ ਰਹਿੰਦੇ ਹੋ। ਮੈਂ 2 ਮਿੰਟ ਵੀ ਬੈਠ ਜਾਵਾਂ ਤਾਂ ਤੁਸੀਂ ਕੋਈ ਨਾ ਕੋਈ ਕੰਮ ਥਮਾ ਦਿੰਦੇ ਹੋ। ਮੈਂ ਇੰਨੀ ਵੀ ਛੋਟੀ ਨਹੀਂ ਕਿ ਤੁਹਾਡੇ ਇਰਾਦਿਆਂ ਨੂੰ ਸਮਝ ਨਾ ਸਕਾਂ। ਮੈਂ ਸਿਰਫ ਇੱਥੇ ਦੀਦੀ ਲਈ ਆਈ ਸੀ ਤਾਂ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਆਰਾਮ ਮਿਲ ਸਕੇ। ਮਮਤਾ ਜੀ ਉਸਦੇ ਅੱਗੇ ਕੁਝ ਨਾ ਬੋਲੀ। ਸਮੀਰ ਵੀ ਬਹੁਤ ਸ਼ਰਮਿੰਦਾ ਹੋਇਆ। ਉਸਨੇ ਸਿਮਰਨ ਤੋਂ ਮਾਫੀ ਮੰਗੀ ਤੇ ਕਿਹਾ, ਮੈਂ ਮਾਂ ਨਾਲ ਗੱਲ ਕਰੂੰਗਾ, ਤੂੰ ਸ਼ਾਂਤ ਹੋ ਜਾ। ਸਿਮਰਨ ਰਸੋਈ ਵਿੱਚ ਚਲੀ ਗਈ। ਡਿਨਰ ਤੋਂ ਬਾਅਦ ਸਮੀਰ ਸਿਮਰਨ ਨੂੰ ਮਿਲਣ ਛੱਤ ਤੇ ਗਿਆ। ਸਿਮਰਨ ਛੱਤ ਤੇ ਖੜ੍ਹ ਕੇ ਅਸਮਾਨ ਵਿਚਲੇ ਤਾਰੇ ਦੇਖ ਰਹੀ ਸੀ। ਸਮੀਰ ਨੇ ਕਿਹਾ, ਸਿਮਰਨ, ਜੋ ਹੋਇਆ ਉਹ ਬਹੁਤ ਗਲਤ ਸੀ। ਮਾਂ ਨੂੰ ਮੈਂ ਸਮਝਾ ਦਿੱਤਾ, ਹੁਣ ਉਹ ਅਜਿਹਾ ਵਿਵਹਾਰ ਨਹੀਂ ਕਰਨਗੇ। ਪਰ ਮੇਰੀ ਤੇਰੇ ਅੱਗੇ ਇੱਕ ਬੇਨਤੀ ਹੈ ਕਿ ਤੂੰ ਇਹ ਗੱਲਾਂ ਕਾਜਲ ਜਾਂ ਫਿਰ ਆਪਣੀ ਮੰਮੀ ਨਾਲ ਨਾ ਕਰੀਂ। ਮੇਰੀ ਮਾਂ ਦੀ ਇੱਜ਼ਤ ਦਾ ਸਵਾਲ ਹੈ। ਸਿਮਰਨ ਨੇ ਕੁਝ ਦੇਰ ਸੋਚ ਕੇ ਕਿਹਾ, ਠੀਕ ਹੈ ਜੀਜਾ ਜੀ, ਮੈਂ ਕਿਸੇ ਨੂੰ ਕੁਝ ਨਹੀਂ ਕਹੂੰਗੀ, ਕਿਉਂਕਿ ਦੀਦੀ ਨੇ ਇਸੇ ਘਰ ਵਿੱਚ ਰਹਿਣਾ ਹੈ। ਮੈਂ ਉਹਨਾਂ ਦਾ ਤੇ ਮਾਸੀ ਜੀ ਦਾ ਰਿਸ਼ਤਾ ਖਰਾਬ ਨਹੀਂ ਕਰਨਾ ਚਾਹੁੰਦੀ। ਉਸ ਦਿਨ ਤੋਂ ਬਾਅਦ ਮਮਤਾ ਜੀ ਨੇ ਸਿਮਰਨ ਦੇ ਨਾਲ ਕਦੇ ਕੋਈ ਦੁਰਵਿਵਹਾਰ ਨਹੀਂ ਕੀਤਾ। ਕਾਜਲ ਨੇ ਇੱਕ ਪਿਆਰੀ ਜਿਹੀ ਧੀ ਨੂੰ ਜਨਮ ਦਿੱਤਾ। ਸਿਮਰਨ ਹਰ ਕਦਮ ਤੇ ਉਸਦੇ ਨਾਲ ਰਹੀ। ਮਮਤਾ ਜੀ ਮਨ ਹੀ ਮਨ ਸ਼ਰਮਿੰਦਾ ਸੀ, ਕਿਉਂਕਿ ਸਿਮਰਨ ਨੇ ਉਹਨਾਂ ਨੂੰ ਕਦੇ ਵੀ ਉਹਨਾਂ ਦੇ ਵਿਵਹਾਰ ਦੇ ਲਈ ਤਾਨਾ ਨਹੀਂ ਸੀ ਮਾਰਿਆ, ਬਲਕਿ ਆਪਣੇ ਕੰਮਾਂ ਨਾਲ ਸਾਰਿਆਂ ਦਾ ਦਿਲ ਜਿੱਤ ਲਿਆ ਸੀ। ਬਹੁਤ ਵਾਰ ਅਜਿਹਾ ਹੁੰਦਾ ਹੈ ਕਿ ਕੋਈ ਰਿਸ਼ਤੇਦਾਰ ਸਾਡੇ ਮੁਸ਼ਕਲ ਵਕਤ ਵਿੱਚ ਸਾਡੀ ਮਦਦ ਲਈ ਆ ਜਾਂਦਾ ਹੈ, ਪਰ ਅਸੀਂ ਉਸ ਨੂੰ ਨੌਕਰ ਵਾਂਗ ਸਮਝਣ ਲੱਗਦੇ ਹਾਂ। ਇਹ ਬਹੁਤ ਹੀ ਗਲਤ ਹੈ। ਜੋ ਲੋਕ ਮੁਸੀਬਤ ਵਿੱਚ ਨਾਲ ਖੜ੍ਹੇ ਹੁੰਦੇ ਨੇ, ਉਹਨਾਂ ਨੂੰ ਸਨਮਾਨ ਤੇ ਉਹਨਾਂ ਦਾ ਅਹਿਸਾਨ ਮੰਨਣਾ ਚਾਹੀਦਾ ਹੈ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।